ਉਹਦੀ ਘਰ ਦੀ ਮੰਜੂ।
ਇਹਦੀ ਘਰ ਦੀ ਮੰਜੂ, ਦੋਨਾਂ ਮੀਆਂ ਬੀਵੀਆਂ ਦੇ ਪਰਚੇ ਦਰਜ ਹੈ ਜੀ। ਇਹ 110 ਦੇ ਕਲੰਦੇ ਵਾਸਤੇ ਲੱਭਦੇ ਹਾਂ, ਇਹ ਉੱਥੇ ਵੀ ਨਹੀਂ ਲੱਭਣ ਦਿਆ, ਅੱਜ ਲੱਭ ਗਿਆ ਜੀ।
ਇਹ ਸਰਚ ਕਰ ਲਓ, ਇੱਥੇ ਬਥੇਰਾ ਕੁਝ ਮਿਲ ਜਾਣਾ ਤੁਹਾਨੂੰ।
ਨਹੀਂ ਕਰ।
ਇੱਥੇ ਸਾਰਿਆਂ ਜਿਹੜੇ ਬਾਕੀ ਹੈ ਨਾ।
ਹੋ ਜਾਓ ਉਧਰ ਜਨਾਬ, ਉੱਥੇ ਹੋ ਜਾਓ।
ਆ ਵੇਖੋ, ਸਵੇਰ ਹੁੰਦਿਆਂ ਹੀ ਪੁਲਿਸ ਮੁਲਾਜ਼ਮ ਵੱਖ-ਵੱਖ ਮੁਹੱਲਿਆਂ ਦੇ ਵਿੱਚ ਪਹੁੰਚ ਗਏ ਨੇ ਤੇ ਇੱਥੇ ਕਈ ਘਰਾਂ ਦੀ ਤਲਾਸ਼ੀ ਲਈ ਗਈ ਹੈ। ਵੱਖ-ਵੱਖ ਸ਼ੱਕੀ ਘਰਾਂ ਦੇ ਵਿੱਚ ਪੁਲਿਸ ਨੇ ਰੇਡ ਕੀਤੀ ਹੈ ਤੇ ਘਰ ਦਾ ਕੱਲਾ-ਕੱਲਾ ਸਮਾਨ ਛਾਨ ਮਾਰਿਆ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਕਈ ਵਾਹਨ ਰੋਕੇ ਗਏ ਨੇ ਤੇ ਵਾਹਨਾਂ ਦੀ ਵੀ ਚੈਕਿੰਗ ਹੋਈ ਹੈ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਸ਼ਰਾਰਤੀ ਅਨਸਰਾਂ ਤੇ ਅਪਰਾਧ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਪੁਲਿਸ ਦੇ ਵੱਲੋਂ ਵੱਖ-ਵੱਖ ਮੁਹੱਲਿਆਂ ਦੇ ਵਿੱਚ ਸ਼ੱਕੀ ਘਰਾਂ ਦੀ ਤਲਾਸ਼ੀ ਲਈ ਗਈ ਹੈ। ਤਾਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ ਤਰਨਤਾਰਨ ਦੀਆਂ, ਜਿੱਥੇ ਵੱਖ-ਵੱਖ ਘਰਾਂ ਦੀ ਪੁਲਿਸ ਮੁਲਾਜ਼ਮਾਂ ਨੇ ਤਲਾਸ਼ੀ ਲਈ ਹੈ, ਘਰ ਦੇ ਵਿੱਚ ਛਾਪਾ ਮਾਰਿਆ ਗਿਆ ਹੈ। ਡੀਐਸਪੀ ਸਿਟੀ ਤਰਨਤਾਰਨ ਕਮਲਜੀਤ ਸਿੰਘ ਰੰਧਾਵਾ ਦੀ ਅਗਵਾਈ ਦੇ ਵਿੱਚ ਪੁਲਿਸ ਟੀਮਾਂ ਨੇ ਘਰ ਦੇ ਵਿੱਚ ਰੇਡ ਕੀਤੀ ਹੈ, ਕਈ ਘਰਾਂ ਦੇ ਵਿੱਚ ਤਲਾਸ਼ੀ ਲਈ ਗਈ ਹੈ ਤੇ ਇਸੇ ਦਰਮਿਆਨ ਇੱਕ ਵਿਅਕਤੀ ਨੂੰ ਵੀ ਕਾਬੂ ਕੀਤਾ ਗਿਆ ਹੈ। ਤਾਂ ਪੁਲਿਸ ਦੇ ਆਲਾ ਅਧਿਕਾਰੀ ਸਵੇਰ ਹੁੰਦਿਆਂ ਹੀ ਇੱਕ ਵੱਖ-ਵੱਖ ਮੁਹੱਲਿਆਂ ਦੇ ਵਿੱਚ ਪਹੁੰਚ ਜਾਂਦੇ ਨੇ, ਜਿੱਥੇ ਸ਼ੱਕੀ ਘਰਾਂ ਤੇ ਛਾਪਾ ਮਾਰਿਆ ਗਿਆ।
ਉਹਦੀ ਘਰ ਦੀ ਮੰਜੂ।
ਇਹਦੀ ਘਰ ਦੀ ਮੰਜੂ, ਦੋਨਾਂ ਮੀਆਂ ਬੀਵੀਆਂ ਦੇ ਪਰਚੇ ਦਰਜ ਹੈ ਜੀ। ਇਹ 110 ਦੇ ਕਲੰਦੇ ਵਾਸਤੇ ਲੱਭਦੇ ਹਾਂ, ਇਹ ਉੱਥੇ ਵੀ ਨਹੀਂ ਲੱਭਣ ਦਿਆ, ਅੱਜ ਲੱਭ ਗਿਆ ਜੀ।
ਇਹ ਸਰਚ ਕਰ ਲਓ, ਇੱਥੇ ਬਥੇਰਾ ਕੁਝ ਮਿਲ ਜਾਣਾ ਤੁਹਾਨੂੰ।
ਨਹੀਂ ਕਰ।
ਇੱਥੇ ਸਾਰਿਆਂ ਜਿਹੜੇ ਬਾਕੀ ਹੈ ਨਾ।
ਹੋ ਜਾਓ ਉਧਰ ਜਨਾਬ, ਉੱਥੇ ਹੋ ਜਾਓ।
ਆ ਵੇਖੋ, ਸਵੇਰ ਹੁੰਦਿਆਂ ਹੀ ਪੁਲਿਸ ਮੁਲਾਜ਼ਮ ਵੱਖ-ਵੱਖ ਮੁਹੱਲਿਆਂ ਦੇ ਵਿੱਚ ਪਹੁੰਚ ਗਏ ਨੇ ਤੇ ਇੱਥੇ ਕਈ ਘਰਾਂ ਦੀ ਤਲਾਸ਼ੀ ਲਈ ਗਈ ਹੈ। ਵੱਖ-ਵੱਖ ਸ਼ੱਕੀ ਘਰਾਂ ਦੇ ਵਿੱਚ ਪੁਲਿਸ ਨੇ ਰੇਡ ਕੀਤੀ ਹੈ ਤੇ ਘਰ ਦਾ ਕੱਲਾ-ਕੱਲਾ ਸਮਾਨ ਛਾਨ ਮਾਰਿਆ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਕਈ ਵਾਹਨ ਰੋਕੇ ਗਏ ਨੇ ਤੇ ਵਾਹਨਾਂ ਦੀ ਵੀ ਚੈਕਿੰਗ ਹੋਈ ਹੈ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਸ਼ਰਾਰਤੀ ਅਨਸਰਾਂ ਤੇ ਅਪਰਾਧ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਪੁਲਿਸ ਦੇ ਵੱਲੋਂ ਵੱਖ-ਵੱਖ ਮੁਹੱਲਿਆਂ ਦੇ ਵਿੱਚ ਸ਼ੱਕੀ ਘਰਾਂ ਦੀ ਤਲਾਸ਼ੀ ਲਈ ਗਈ ਹੈ। ਤਾਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ ਤਰਨਤਾਰਨ ਦੀਆਂ, ਜਿੱਥੇ ਵੱਖ-ਵੱਖ ਘਰਾਂ ਦੀ ਪੁਲਿਸ ਮੁਲਾਜ਼ਮਾਂ ਨੇ ਤਲਾਸ਼ੀ ਲਈ ਹੈ, ਘਰ ਦੇ ਵਿੱਚ ਛਾਪਾ ਮਾਰਿਆ ਗਿਆ ਹੈ। ਡੀਐਸਪੀ ਸਿਟੀ ਤਰਨਤਾਰਨ ਕਮਲਜੀਤ ਸਿੰਘ ਰੰਧਾਵਾ ਦੀ ਅਗਵਾਈ ਦੇ ਵਿੱਚ ਪੁਲਿਸ ਟੀਮਾਂ ਨੇ ਘਰ ਦੇ ਵਿੱਚ ਰੇਡ ਕੀਤੀ ਹੈ, ਕਈ ਘਰਾਂ ਦੇ ਵਿੱਚ ਤਲਾਸ਼ੀ ਲਈ ਗਈ ਹੈ ਤੇ ਇਸੇ ਦਰਮਿਆਨ ਇੱਕ ਵਿਅਕਤੀ ਨੂੰ ਵੀ ਕਾਬੂ ਕੀਤਾ ਗਿਆ ਹੈ। ਤਾਂ ਪੁਲਿਸ ਦੇ ਆਲਾ ਅਧਿਕਾਰੀ ਸਵੇਰ ਹੁੰਦਿਆਂ ਹੀ ਇੱਕ ਵੱਖ-ਵੱਖ ਮੁਹੱਲਿਆਂ ਦੇ ਵਿੱਚ ਪਹੁੰਚ ਜਾਂਦੇ ਨੇ, ਜਿੱਥੇ ਸ਼ੱਕੀ ਘਰਾਂ ਤੇ ਛਾਪਾ ਮਾਰਿਆ ਗਿਆ।